ਤੂੰ ਲਿਖਦਾ ਰਹੀਂ, ਤੇਰੇ ਬੋਲਾਂ ਕਰਕੇ ਅਸੀਂ ਕਦੇ ਨਾ ਕਦੇ ਜ਼ਰੂਰ ਮਿਲਾਂਗੇ। ਵੱਡਾ ਸ਼ਾਇਰ ਬਣੀਂ, ਤੇਰਾ
ਦੀ ਤੇ ਬਹੁਤ ਹੀ ਬੈਸਟ ਮੂਵੀ ਆ ਤੇ ਇਹੋ ਜਿਹੀ ਮੂਵੀ ਨਾ ਸ਼ਾਇਦ ਪਹਿਲਾਂ ਬਣੀ ਹੈ ਤੇ ਨਾ ਕਦੇ ਅੱਗੇ ਬਣੇਗੀ। ਬਾਕੀ ਸ਼ੋਅ ਦਾ ਇੰਤਜ਼ਾਰ ਕਰਾਂਗੇ ਆਪਣਾ 11 ਮਈ ਨੂੰ।
I just enjoyed 2.5 hours. It was a wonderful movie. ਜਿਹੜੇ ਦਿਖਾਈ ਨਾ ਸਾਦਗੀ ਜਿਹੜੀ ਪਿੰਡਾਂ ਦੀ, ਉਹਨੇ ਮਨ ਮੋਹ ਲਿਆ।
ਸ਼ੇਰੋ ਸ਼ਾਇਰੀ ਹੋਈ ਆ ਤੇ ਜਿਵੇਂ ਦੀ ਇਹ ਫਿਲਮ ਬਣੀ ਆ, ਇੱਕ ਅਲੱਗ ਜਿਹੀ ਕੈਟਾਗਰੀ ਆ ਤੇ ਮੈਨੂੰ ਲੱਗਦਾ ਮੈਂ ਇੱਕ ਅਲੱਗ ਦੁਨੀਆ ਚੋਂ ਨਿਕਲ ਕੇ ਆਇਆ। ਬਿਲਕੁਲ। ਔਰ
ਕੋਈ ਤੇਰੇ
ਮੂਵੀ ਹੈ ਜੀ, ਜ਼ਰੂਰ ਦੇਖਣ ਆਓ, ਸ਼ਾਇਰ ਮੂਵੀ ਹੈ।
ਲੇਕਿਨ ਫਿਲਮ ਦੇਖੀ ਹੈ ਬੜੇ ਅਰਸੇ ਬਾਅਦ ਕੋਈ ਅਗਰ ਹੀਰ ਰਾਂਝਾ ਦੇ ਬਾਅਦ ਜਾਂ ਕੋਈ ਐਸੀ ਲਵ ਸਟੋਰੀ ਦੇ ਬਾਅਦ ਕੋਈ ਸ਼ਾਇਰਾਨਾ ਅੰਦਾਜ਼ ਨਾਲ ਮੂਵੀ ਆਈ ਹੈ ਤੇ ਸ਼ਾਇਰ।
ਵਧੀਆ ਮੂਵੀ ਹੈ ਜੀ ਸ਼ਾਇਰ ਸਰਤਾਜ ਦੀ। ਜੇ ਤਾਂ ਤੁਸੀਂ ਮਿਊਜ਼ਿਕ ਲਵਰ ਹੋ ਤਾਂ this movie is definitely for you, ਬਹੁਤ ਐਂਟਰਟੇਨਿੰਗ।
ਜਿੰਨਾ ਚਿਰ ਮੂਵੀ ਚੱਲੀ, ਸਾਨੂੰ ਲੱਗਿਆ ਸੀ ਇੱਕ ਅਲੱਗ ਦੁਨੀਆ 'ਚ ਹੈ ਨਾ।
ਕੱਲਾ ਕੱਲਾ ਸੀਨ ਜਿਹੜਾ ਆ, ਉਹ ਤੁਹਾਨੂੰ ਆਪਣੇ ਨਾਲ ਜੋੜ ਕੇ ਰੱਖਦਾ।
It was truly speechless.
ਤੇ ਉਹਦੇ ਵਿੱਚ ਬਹੁਤ ਵਧੀਆ ਸ਼ਾਇਰੀ, ਸਰਤਾਜ ਸਾਹਿਬ ਨੇ ਬਹੁਤ ਵਧੀਆ ਸ਼ਾਇਰੀ ਸੁਣਾਈ ਹੈ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ, ਬੱਦਲਾਂ ਨੇ ਬੰਦੋਬਸਤ ਵੀ।
ਤੇ ਮੈਂ ਚਾਹੁੰਦਾ ਕਿ ਇਹ ਜਿਹੜੀ ਹੋਰ ਭਾਸ਼ਾਵਾਂ 'ਚ ਵੀ ਬਣੇ ਤੇ ਲੋਕਾਂ ਤੱਕ ਪਹੁੰਚੇ, ਕਿਉਂਕਿ ਅਸੀਂ ਕਾਮੇਡੀ ਬਹੁਤ ਪਹੁੰਚਾਈ ਹੈ ਲੋਕਾਂ ਤੱਕ, ਪਰ ਇਦਾਂ ਦੀ ਆਰਟ ਫਿਲਮ ਜਿਹੜੀ ਉਹ ਜ਼ਰੂਰ ਪਹੁੰਚਣੀ ਚਾਹੀਦੀ ਹੈ।